ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਮੈਂ ਆਈ ਹਾਂ, ਕੀ ਨਾਮ ਹੈ ਤੁਹਾਡੇ ਢਾਬੇ ਦਾ?
ਢਾਬੇ ਦਾ ਵਿਜੇ ਵੈਸ਼ਨੋ ਢਾਬਾ।
ਵਿਜੇ ਵੈਸ਼ਨੋ ਢਾਬੇ ਤੇ। ਉਸ ਦਿਨ ਮੈਂ ਗਈ ਸੀ ਉੱਥੇ ਆਪਣੇ ਉਸੇ ਘੰਟਾ ਘਰ ਲਵੇ, ਕਚਹਿਰੀਆਂ ਲਵੇ ਤੇ ਸਾਗ ਵਾਲੀ ਰੇਹੜੀ ਲਵੇ ਤੇ ਫਰੂਟ ਵਾਲੀ ਰੇਹੜੀ ਲਵੇ। ਜਿਹੜਾ ਅੱਜ ਦਾ ਬਲੌਗ ਆ, ਇਹਨਾਂ ਨੇ ਬਹੁਤ ਮੈਨੂੰ ਅਪੀਲ ਕੀਤੀ ਵੀ ਸਾਡਾ ਵੀ ਬਣਾਓ, ਸਾਡੇ ਬਾਰੇ ਵੀ ਪਾਓ। ਇਹਨਾਂ ਲਵੇ ਮਤਲਬ ਉੱਥੇ ਸਾਗ, ਮੱਕੀ ਦੀ ਰੋਟੀ ਤੇ ਫਰੂਟ ਚਾਟ ਮਿਲਦਾ, ਇਹਨਾਂ ਲਵੇ ਮਿਲਦਾ ਸਾਰਾ ਕੁਝ। ਜਿਹੜੀਆਂ ਜਿਹੜੀਆਂ ਆਈਟਮਾਂ ਮੇਰੇ ਕੋਲ ਮਿਲਦੀਆਂ ਨੇ, ਮੈਂ ਤੁਹਾਨੂੰ ਦਿਖਾਉਂਗੀ। ਮੈਂ ਤੁਹਾਨੂੰ ਟੇਸਟ ਕਰਕੇ ਵੀ ਦੱਸੂੰਗੀ ਵੀ ਕਿਹੜੀ ਆਈਟਮ ਕਿੰਨੀ ਵਧੀਆ, ਕਿਹੜੀ ਆਈਟਮ ਕਿੰਨੀ ਵਧੀਆ। ਤੁਸੀਂ ਜ਼ਰੂਰ ਉਰੇ ਇੱਕ ਵਾਰ ਇਹਨਾਂ ਕੋਲ ਵਿਜ਼ਿਟ ਕਰਕੇ ਦੇਖਿਓ। ਆਜੋ ਫਿਰ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਕੀ ਕੀ ਬਣਾਉਂਦੇ ਨੇ, ਕੀ ਕੀ ਨਹੀਂ ਬਣਾਉਂਦੇ। ਆਓ ਜੀ ਸਾਰੇ ਜਣੇ ਚੱਲਦੇ ਆਪਾਂ। ਹਾਂਜੀ, ਆਹ ਇਹਨਾਂ ਦੀ ਰਸੋਈ, ਸਾਫ ਸੁਥਰੀ ਰਸੋਈ ਆ, ਬਿਲਕੁਲ ਵੈਸ਼ਨੋ ਢਾਬਾ। ਜਿਹੜੇ ਲੋਕ ਕਹਿੰਦੇ ਨੇ ਮੇਰੇ ਵਾਂਗੂ, ਜਿਹੜੇ ਕਹਿੰਦੇ ਅਸੀਂ ਨਾਨ ਵੈਜ ਨਹੀਂ ਖਾਂਦੇ, ਅਸੀਂ ਨਾਨ ਵੈਜ ਤੇ ਨਹੀਂ ਖਾ ਸਕਦੇ, ਇਹਨਾਂ ਕੋਲ ਕਾਫੀ ਆਈਟਮਾਂ ਮਿਲਦੀਆਂ ਨੇ। ਇਹ ਇਹਨਾਂ ਦੀ ਕਿਚਨ ਦੀ ਆ ਤੇ ਮੈਂ ਤੁਹਾਨੂੰ ਇਹਨਾਂ ਦੇ ਢਾਬੇ ਦੀ ਦਿਖਾਉਣੀ ਆ। ਜਦੋਂ ਵੀ ਤੁਸੀਂ ਆਉਣਾ, ਸਾਹਮਣੇ ਆਪਣੇ ਘੰਟਾ ਘਰ ਆ, ਜਿਹੜਾ ਮੈਂ ਤੁਹਾਨੂੰ ਪਿਛਲੀ ਲੋਕੇਸ਼ਨ 'ਚ ਪਾਇਆ ਸੀ। ਪਾਰਕਿੰਗ ਹੈਗੀ ਆ, ਪਾਰਕਿੰਗ ਹੈਗੀ ਆ ਤੇ ਪਾਰਕਿੰਗ ਤੋਂ ਬਿਨਾ ਵਿਜੇ ਵੈਸ਼ਨੋ ਢਾਬਾ ਜੀ। ਆ ਮੈਂ ਇਹਨਾਂ ਦਾ ਤੁਹਾਨੂੰ ਲੋਗੋ ਵੀ ਦਿਖਾਇਆ। ਆਜੋ ਹੁਣ ਮੈਂ ਤੁਹਾਨੂੰ ਇਹਨਾਂ ਨਾਲ ਗੱਲਬਾਤ ਕਰਕੇ ਦਿਖਾਉਣੀ ਆ ਵੀ ਇਹਨਾਂ ਕੋਲ ਕੀ ਕੀ ਬਣਦਾ, ਕੀ ਕੀ ਤਿਆਰ ਕਰਦੇ ਨੇ ਇਹ, ਤੁਸੀਂ ਕੀ ਕੀ ਇਹਨਾਂ ਕੋਲ ਖਾ ਸਕਦੇ ਹੋ। ਸ਼ੁੱਧ ਵੈਸ਼ਨੋ ਢਾਬਾ, ਜਿਹੜੇ ਕਹਿੰਦੇ ਨੇ ਅਸੀਂ ਨਾਨ ਵੈਜ ਨਹੀਂ ਖਾਂਦੇ, ਅਸੀਂ ਵੈਸ਼ਨੋ ਆ, ਮੈਂ ਵੀ ਵੈਸ਼ਨੋ ਆ, ਮੈਂ ਵੀ ਨਹੀਂ ਨਾਨ ਵੈਜ ਵਗੈਰਾ ਖਾਂਦੀ, ਇਸ ਲਈ ਮੈਂ ਤੁਹਾਨੂੰ ਸ਼ੁੱਧ ਵੈਸ਼ਨੋ ਢਾਬੇ ਦੀ ਵੀਡੀਓ ਬਣਾ ਕੇ ਦਿਖਾ ਰਹੀ ਆ। ਆਜੋ ਆਪਾਂ ਕਰਦੇ ਆ ਇਹਨਾਂ ਨਾਲ ਗੱਲਬਾਤ, ਅੰਦਰ ਚੱਲਦੇ ਆ ਤੇ ਆਪਾਂ ਪੁੱਛਦੇ ਆ ਵੀ ਕੀ ਕੀ ਬਣਾਉਂਦੇ, ਨਾਲੇ ਇਹਨਾਂ ਦਾ ਆਪਾਂ ਨਾਮ ਪੁੱਛਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਆ ਮੇਰੇ ਚੈਨਲ 'ਚ, Funnyjatti vlogr 'ਚ। ਹਾਂਜੀ, ਆਪਣਾ ਕੀ ਨਾਮ ਆ ਜੀ?
ਵਿਜੇ ਕੁਮਾਰ।
ਵਿਜੇ ਕੁਮਾਰ। ਤੁਹਾਡਾ ਕੀ ਨਾਮ ਆ?
ਮਧੂ।
ਤੁਹਾਡਾ ਕੀ ਨਾਮ ਆ?
ਅਸ਼ੋਕ ਕੁਮਾਰ।
ਅੱਛਾ, ਅਸ਼ੋਕ ਕੁਮਾਰ। ਤੁਸੀਂ ਕੀ ਲੱਗਦੇ ਹੋ ਇਹਨਾਂ ਦੇ?
ये मेरा हस्बैंड है, ये मेरा भाई है।
अच्छा, आपका भी भाई है। भाई भाई बड़ा हेल्प करता है ना सबको। ਅੱਛਾ, ਕਿਵੇਂ?
ਮੈਂ ਸਾਲਾ ਆਪਣਾ ਹੀ ਹੈ।
ਠੀਕ ਹੈ, ਠੀਕ ਹੈ। ਆਹ ਅੰਕਲ ਨੇ ਪਹਿਲਾਂ ਵੀ ਆਪਣੇ ਨੂੰ ਵੀਡੀਓ ਬਣਾਈ ਸੀ ਪਿਛਲੀ ਵਾਰ, ਹੁਣ ਵੀ ਅੱਜ ਵੀਡੀਓ ਬਣਵਾ ਰਹੇ ਨੇ ਇਹ। ਤੇ ਉਹ ਪਿੱਛੇ ਜਿਹੜੇ ਖੜੇ ਨੇ ਉਹ ਕੌਣ ਨੇ?
ये भी है।
ਅੱਛਾ, ਠੀਕ ਹੈ। ਅੱਛਾ, ਇਹ ਆਪਕਾ ਭਾਈ ਹੈ। ਠੀਕ ਹੈ, ਠੀਕ ਹੈ। ਅੱਛਾ ਜੀ, ਹੁਣ ਮੈਨੂੰ ਐ ਦੱਸੋ ਵੀ ਤੁਹਾਡੇ ਕੋਲ ਕਿਹੜੀਆਂ ਕਿਹੜੀਆਂ ਆਈਟਮਾਂ ਤਿਆਰ ਹੁੰਦੀਆਂ ਨੇ ਜਿਹੜੀਆਂ ਸਾਡੇ ਦੋਸਤ ਆ ਕੇ ਖਾ ਸਕਦੇ ਨੇ? ਤੁਸੀਂ ਕੀ ਕੀ ਬਣਾਉਂਦੇ ਹੋ, ਕੀ ਕੀ ਉਹਦੇ ਵਿੱਚ ਸਪੈਸ਼ਲ ਆ ਤੁਹਾਡੇ ਕੋਲ, ਸਾਰਾ ਕੁਝ ਦੱਸੋ।
अपने लगे मक्की की रोटी, ਸਰ੍ਹੋਂ साग है, सिंपल रोटी है, छोले भटूरे हैं, आलू पराठे हैं, गोभी पराठा है, पनीर पराठा है, समोसे हैं, छोले भटूरे हैं।
समोसे हैं।
ਔਰ ਬਸ?
कढ़ी चावल है।
कढ़ी चावल है, मक्की रोटी है।
मखनी दाल है।
ਅੱਛਾ, ਠੀਕ ਹੈ, ਠੀਕ ਹੈ।
डेली ਅੱਡ ਅੱਡ ਸਬਜ਼ੀ बनती है।
ਠੀਕ ਹੈ, ਡੇਲੀ ਬਣਾਉਂਦੇ ਹੋ ਮਤਲਬ। ਤੁਸੀਂ ਹੋਮ ਡਿਲੀਵਰੀ ਵੀ ਕਰ ਦਿੰਦੇ ਹੋ ਸੰਗਰੂਰ ਚ?
ਹਾਂਜੀ, ਹਾਂਜੀ।
ਜੇ ਕੋਈ ਹੋਮ ਡਿਲੀਵਰੀ ਨੂੰ ਕਹਿੰਦਾ? ਠੀਕ ਹੈ, ਤੁਸੀਂ ਇੱਕ ਵਾਰ, ਹਾਂਜੀ।
ਸਿੰਪਲ ਰੋਟੀ ਹੈ।
ਸਿੰਪਲ ਰੋਟੀ ਵੀ ਹੈ, ਠੀਕ ਹੈ। ਅੱਛਾ ਜੀ, ਅਗਰ ਜੇ ਤੁਹਾਨੂੰ ਕੋਈ ਕਹਿੰਦਾ ਵੀ ਸਾਡੇ ਘਰ ਰੋਟੀ ਬਣਾ ਕੇ ਫੜਾ ਦਿਓ, ਇੰਨੇ ਬੰਦਿਆਂ ਦੀ ਫੜਾ ਦਿਓ, ਕੋਈ ਪ੍ਰੋਗਰਾਮ ਹੋਵੇ, ਕੋਈ ਫੰਕਸ਼ਨ ਹੋਵੇ, ਤਾਂ ਤੁਸੀਂ ਤਿਆਰ ਕਰ ਦਿੰਦੇ ਹੋ?
ਹਾਂਜੀ, ਸਾਰੀ।
ਠੀਕ ਹੈ, ਠੀਕ ਹੈ। ਲਓ ਜੀ, ਇਹ ਜਿਹੜਾ ਤੁਸੀਂ ਦੇਖਿਆ ਵੀ ਇਹ ਸਾਰਾ ਕੁਝ ਅੱਛਾ, ਸਾਰਾ ਕੁਝ ਬਣਾਉਂਦੇ ਨੇਗੇ।
ਸਾਰੇ ਆ। ਸਾਰਾ ਕੁਝ ਬਣਾਉਂਦੇ ਆ।
ਇਹ ਜੇ ਤੁਸੀਂ ਕਿਸੇ ਫੰਕਸ਼ਨ ਤੇ, ਕਿਸੇ ਬੱਚੇ ਦਾ ਬਰਥਡੇ ਆ, ਕੋਈ ਤੁਹਾਡੀ ਮੈਰਿਜ ਐਨੀਵਰਸਰੀ ਆ, ਕੋਈ ਤੁਹਾਡੇ ਵਿਆਹ ਆ, ਤੁਸੀਂ ਜਿੰਨੇ ਬੰਦਿਆਂ ਦਾ ਪ੍ਰੋਗਰਾਮ ਕਹੋਗੇ, ਪਹਿਲਾਂ ਇਹਨਾਂ ਨੂੰ ਦੱਸੋਗੇ, ਆਰਡਰ ਦੇਣਗੇ ਤਾਂ ਤੁਸੀਂ ਤਿਆਰ ਕਰ ਦੋਗੇ?
ਹਾਂਜੀ, ਆਰਡਰ ਆਏਗਾ।
ਸ਼ੁੱਧ ਵੈਸ਼ਨੋ ਆ ਜੀ ਇਹ।
ਜਿਵੇਂ ਤੁਸੀਂ ਕਹਿੰਦੇ ਹੋ ਵੀ ਅਸੀਂ ਵੈਸ਼ਨੂੰ ਖਾਣਾ ਖਾਣਾ, ਅਸੀਂ ਆਂਡਾ, ਮੀਟ, ਮਾਸ ਮੱਛੀ ਨਹੀਂ ਖਾਂਦੇ, ਤੇ ਇਸ ਲਈ ਅਸੀਂ ਵੀ ਨਹੀਂ ਖਾਂਦੇ ਜੀ। ਜਦੋਂ ਵੀ ਮੈਂ ਵੀ ਹੁਣ ਸੰਗਰੂਰ ਦੇ ਵਿੱਚ ਸ਼ਿਫਟ ਹੋਣਾ ਜੀ, ਮੈਂ ਤੁਹਾਨੂੰ ਕਿਹਾ ਵੀ ਸਰਪ੍ਰਾਈਜ਼ ਆ, ਮੈਂ ਤੁਹਾਨੂੰ ਅਗਲੇ ਬਲੌਗ 'ਚ ਦੱਸੂੰਗੀ। ਤੇ ਇਹਨਾਂ ਨਾਲ ਆਪਾਂ ਗੱਲਬਾਤ ਕੀਤੀ ਆ ਤੇ ਇਹਨਾਂ ਕੋਲ ਸਾਰਾ ਕੁਝ ਮਿਲਦਾ। ਤੁਹਾਡਾ ਰੇਟ ਕਿੱਥੋਂ ਸ਼ੁਰੂ ਹੋ ਜਾਂਦਾ ਜੀ ਰੇਟ?
रेट 50 रुपए थाली है।
50 रुपए थाली।
ਜਿਹੜੀ ਮਰਜ਼ੀ ਲੈ ਲਓ।
हाँ जी, हाँ, सब्जी।
ਸਾਰੀ ਦਾ ਕਿ ਲੈਦਾ ਲੈਦਾ ਗਾ?
ਅੱਡ ਅੱਡ ਹੈ ਜੀ।
ਅੱਡ ਅੱਡ ਹੈ। 50 ਰੁਪਏ ਕਿਹੜੀ ਥਾਲੀ ਦਾ ਰੇਟ ਆ ਜੀ ਤੁਹਾਡੇ?
ਸਿੰਪਲ ਥਾਲੀ ਜੀ।
ਸਿੰਪਲ ਥਾਲੀ।
जैसी सब्जी बनेगी वैसी होगा।
ਅੱਛਾ, ਠੀਕ ਹੈ, ਠੀਕ ਹੈ। ਕੈ ਰੁਪਏ ਰੋਟੀ ਦਿੰਦੇ ਹੋ ਤੁਸੀਂ ਇੱਕ ਫੁਲਕਾ?
4 रुपए।
4 ਰੁਪਏ, ਠੀਕ ਹੈ ਜੀ। ਜਿਹੜਾ ਰੇਟ 15 ਰੁਪਏ ਪਰੌਂਠਾ ਹੈ, ਠੀਕ ਹੈ ਜੀ।
15 रुपए परोंठे।
ਠੀਕ।
40 रुपये।
ਠੀਕ ਹੈ।
छोले भटूरे, 10 रुपए समोसे।
ਠੀਕ ਹੈ, ਠੀਕ ਹੈ, ਠੀਕ ਹੈ। ਸਮੋਸੇ ਚਟਨੀ ਨਾਲ ਜਾਂ ਚਨਿਆਂ ਦੀ ਸਬਜ਼ੀ ਨਾਲ?
चने वो 20 रुपए का है।
ਅੱਛਾ, ਚਨੇ ਨਾਲ 20, ਫਿਰ ਵੀ ਤੁਹਾਡਾ ਰੇਟ ਬਹੁਤ ਠੀਕ ਆ, 20 ਰੁਪਏ ਦਾ। ਦੋਸਤੋ, ਜੇ ਤੁਸੀਂ ਕਿਸੇ ਰੈਸਟੋਰੈਂਟ 'ਚ ਖਾਣ ਜਾਂਦੇ ਹੋ ਤਾਂ ਉੱਥੇ ਤੁਹਾਨੂੰ 50 ਰੁਪਏ ਦੀ ਥਾਲੀ ਪੈਂਦੀ ਆ। ਉਹੀ ਤੁਸੀਂ ਇਹਨਾਂ ਕੋਲ ਆਓ, ਦੇਖੋ ਇਹ ਦੂਰ ਤੋਂ ਆਏ ਹੁੰਦੇ ਨੇ, ਪ੍ਰਵਾਸੀ ਹੁੰਦੇ ਨੇ, ਆਪਦਾ ਕੰਮ ਕਰਦੇ ਨੇ, ਸ਼ੁੱਧ ਵੈਸ਼ਨੂੰ ਖਾਣਾ ਤੁਹਾਨੂੰ ਉਰੇ ਮਿਲੂਗਾ।
कॉफी भी होती है।
ਚਾय ਵੀ ਬਣਾਉਂਦੇ ਆ, ਕੌਫੀ ਵੀ ਬਣਾਉਂਦੇ ਆ। ਤੁਸੀਂ ਵਿਆਹ ਸ਼ਾਦੀ ਤੇ, ਕਿਸੇ ਵੀ ਵਿਆਹ ਦੇ ਪ੍ਰੋਗਰਾਮ ਤੇ ਤੁਸੀਂ ਇਹਨਾਂ ਨੂੰ ਕਰਨਾ ਚਾਹੁੰਦੇ ਹੋ, ਠੀਕ ਹੈ, ਤੁਸੀਂ ਇਹਨਾਂ ਨੂੰ ਬੁੱਕ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਇੱਧਰ ਗੱਲ ਕਰਦੇ ਹਾਂ ਅੰਕਲ ਜਿਹੜੇ ਉੱਥੇ ਖੜੇ ਸੀ। ਅੰਕਲ, ਇਹਨਾਂ ਦਾ ਖਾਣੇ ਦਾ ਟੇਸਟ ਵੀ ਉਨਾ ਹੀ ਵਧੀਆ ਜਿੰਨਾ ਆਪਾਂ ਪਿਛਲੇ ਬਲੌਗ 'ਚ ਆਪਾਂ ਖਾਧਾ?
ਸਾਰਾ ਦੇਖੋ, ਸਾਰਾ ਹੀ ਬਹੁਤ ਵਧੀਆ ਖਾਣਾ।
ਅੱਛਾ ਅੱਛਾ, ਬਹੁਤ ਵਧੀਆ। ਕਿੱਥੋਂ ਇਹ ਆਪਣੇ ਉਰੋਂ ਨੇ ਜਾਂ ਕਿਤੋਂ ਬਾਹਰੋਂ ਆ ਕੇ ਸ਼ਿਫਟ ਹੋਏ ਨੇ?
ਇਹ ਪਹਿਲਾਂ ਮੰਗਵਾ ਰਹੇ ਨੇ ਜੀ।
ਅੱਛਾ ਅੱਛਾ ਅੱਛਾ।
ਉੱਥੇ 20 ਸਾਲ ਲਾ ਕੇ ਆਏ ਨੇ।
ਠੀਕ ਆ, ਠੀਕ ਆ, ਠੀਕ ਆ।
ਆਹੀ ਹੋਟਲ ਕਰਿਆ ਸੀ ਇਹਨਾਂ।
ਠੀਕ ਆ, ਠੀਕ ਆ, ਠੀਕ ਆ। ਉਰੇ ਹੁਣ ਤੁਹਾਡਾ ਕੰਮ ਮਤਲਬ ਕਿਵੇਂ, ਪ੍ਰਮਾਤਮਾ ਦੀ ਕਿਰਪਾ ਨਾਲ ਵਧੀਆ ਚੱਲ ਰਿਹਾ?
ਵਧੀਆ ਚੱਲ।
ਜਾਂ ਹਜੇ ਕਿਰਾਏ ਤੇ ਆ?
किराए ਤੇ है सर।
ਅੱਛਾ, ਕੋਈ ਗੱਲ ਨਹੀਂ, ਜਦੋਂ ਵੀ ਤੁਹਾਡੇ ਕੋਲ ਹਨਾ, ਮੇਰੇ ਕੋਲ ਜਿੰਨੇ ਕੰਟੈਕਟ ਨੇ, ਮੈਂ ਸਾਰਿਆਂ ਨੂੰ ਸ਼ੇਅਰ ਕਰੂੰਗੀ ਤੁਹਾਡੀ ਵੀਡੀਓ ਸੰਗਰੂਰ ਦੇ ਵਿੱਚ, ਠੀਕ ਹੈ ਜੀ। ਸੰਗਰੂਰ ਦੇ ਵਿੱਚ ਘੰਟਾ ਘਰ ਦੇ ਕੋਲ, ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਦਿਖਾਇਆ, ਕਚਹਿਰੀਆਂ ਦੇ ਕੋਲੇ, ਟੈਕਸੀ ਸਟੈਂਡ ਦੇ ਸਾਹਮਣੇ ਬਿਲਕੁਲ ਪਾਰਕਿੰਗ ਆ, ਟੈਕਸੀ ਸਟੈਂਡ ਸਾਹਮਣੇ ਅਜੀਤ ਦਫ਼ਤਰ ਅਖਬਾਰਾਂ ਵਾਲਾ, ਠੀਕ ਹੈ ਜੀ। ਤੁਸੀਂ ਸਾਰੇ ਜਣੇ ਜ਼ਰੂਰ ਇੱਥੇ ਆ ਕੇ ਫੂਡ ਟਰਾਈ ਕਰੋ। ਦੇਖੋ, ਇਹਨਾਂ ਦੀ ਸਫਾਈ ਵੀ ਬਹੁਤ ਹੈ, ਠੀਕ ਹੈ।
कचहरी का मेन गेट है।
ਸਾਰੇ ਹੀ ਬਹੁਤ ਵਧੀਆ ਹੈਗਾ ਜੀ, ਜ਼ਰੂਰ ਖਾਓ ਪੀਓ, ਠੀਕ ਹੈ। ਬਾਕੀ ਹੁਣ ਤੁਸੀਂ ਮੈਨੂੰ ਆਪਦਾ ਨੰਬਰ ਬੋਲ ਸਕਦੇ ਹੋ? ਨੰਬਰ ਬੋਲੋ ਤੁਹਾਡਾ, ਆਨਲਾਈਨ ਜਿਹੜਾ ਨੰਬਰ ਹੈ ਤੁਹਾਡਾ, ਨਹੀਂ ਮੈਂ ਬੋਲ ਦਿੰਦੀ ਆ।
हाँ लो, 90 400।
वो लिखा हुआ है मुझे।
ਹਾਂਜੀ, ਇਹਨਾਂ ਦਾ ਨੰਬਰ ਹੈਗਾ ਜੀ।
दो नंबर लिखा।
ਆ ਮੈਂ ਤੁਹਾਨੂੰ ਵਿੱਚ ਵੀ ਕਰਤਾ, 90414, ਕਰਿਓ ਜੀ ਇੱਕ ਮਿੰਟ, 90414 73106, 90414 73106 ਨਾ ਨੰਬਰ ਹੈ। ਜੇ ਤੁਸੀਂ ਕੋਈ ਵੀ ਆਰਡਰ ਦੇਣਾ, ਤੁਹਾਨੂੰ ਆਰਡਰ ਦੇ ਸਕਦੇ ਨੇ, ਮਤਲਬ ਤੁਸੀਂ ਹੋਮ ਡਿਲੀਵਰੀ ਵੀ ਕਰ ਦਿੰਦੇ ਹੋ। ਵਿਆਹ ਸ਼ਾਦੀਆਂ ਲਈ ਤੁਹਾਨੂੰ ਬੁੱਕ ਕਰ ਸਕਦਾ ਅਗਲਾ। ਹਾਂਜੀ, ਇਹਨਾਂ ਦਾ ਖਾਣਾ ਬਹੁਤ ਟੇਸਟੀ ਆ। ਮੈਂ ਵੀ ਥੋੜਾ ਜਿਹਾ ਟੇਸਟ ਕਰਕੇ ਦੇਖਦੀ ਆ, ਕੜੀ ਚਾਵਲ ਟੇਸਟ ਕਰਕੇ ਦੇਖਦੀ ਆ ਜਾਂ ਰਾਜਮਾ ਚਾਵਲ ਟੇਸਟ ਕਰਕੇ ਦੇਖਦੀ ਆ। ਤੁਸੀਂ ਜ਼ਰੂਰ ਦੇਖਿਓ ਜੀ ਸਾਰੇ ਜਾਣੇ, ਠੀਕ ਹੈ ਜੀ। ਤੇ ਇੱਥੇ ਇੱਕ ਵਾਰ ਆ ਕੇ ਜ਼ਰੂਰ ਟੇਸਟ ਕਰੋ ਤਾਂ ਜੋ ਇਹਨਾਂ ਨੂੰ ਹੌਸਲਾ ਵਧੇ ਜੀ। ਆਪਾਂ ਦੇਖੋ, ਪ੍ਰਵਾਸੀ ਕੋਈ ਵੀ ਬਾਹਰੋਂ ਆਉਂਦਾ, ਆਪਣਾ ਆਪਣਾ ਯੋਗਦਾਨ ਉਹਨਾਂ ਨੂੰ ਚਾਹੀਦਾ ਹੀ ਚਾਹੀਦਾ। ਇੱਕ ਵਾਰ ਜ਼ਰੂਰ ਇੱਥੇ ਵਿਜ਼ਿਟ ਕਰੋ ਮੇਰੇ ਕਹੇ ਤੋਂ।
ਹਾਂਜੀ, ਲਓ ਜੀ, ਇਹ ਸੀ ਆਪਣਾ ਅੱਜ ਦਾ ਬਲੌਗ। ਸਾਰੇ ਜਣੇ ਬਲੌਗ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਇੱਕ ਵਾਰ ਆਪਣਾ ਚੈਨਲ ਦਾ ਨਾਮ ਹੈਗਾ ਜੀ PB11 Funnyjatti। ਇਹ ਆਪਾਂ ਅੱਜ ਸੰਗਰੂਰ ਪਹੁੰਚੇ ਸੀਗੇ। ਇਹਨਾਂ ਦੀ ਵੀ ਬੜੀ ਇੱਛਾ ਸੀ ਵੀ ਸਾਡੀ ਵੀਡੀਓ ਬਣਾ ਕੇ ਲੈ ਕੇ ਜਾਓ ਤੇ ਇਹਨਾਂ ਦਾ ਖਾਣਾ ਤੁਸੀਂ ਬਹੁਤ ਵਧੀਆ ਜੀ, ਟੇਸਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਕ ਵਾਰ ਇਹਨਾਂ ਕੋਲ ਵਿਜ਼ਿਟ ਜ਼ਰੂਰ ਕਰਿਓ ਦੋਸਤੋ। ਮੈਂ ਐਡਰੈਸ ਤੁਹਾਨੂੰ ਫੇਰ ਦੱਸ ਦਿੰਨੀ ਆ ਤੇ ਘੰਟਾ ਘਰ ਕਚਹਿਰੀਆਂ ਦੇ ਲਵੇ, ਪਾਰਕਿੰਗ ਦੇ ਲਵੇ, ਠੀਕ ਹੈ ਜੀ। ਮੈਂ ਤੁਹਾਨੂੰ ਇਹਨਾਂ ਦਾ ਲੋਗੋ ਤੁਹਾਨੂੰ ਦਿਖਾ ਚੁੱਕੀ ਆ, ਇੱਕ ਵਾਰ ਫੇਰ ਦਿਖਾ ਦਿੰਨੀ ਆ। ਸਾਰੇ ਜਾਣੇ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।